ਹਰ ਰੋਜ਼ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਜਿਹੜੀ ਸ਼ੁਰੂ ਹੋਈ ਸੀ ਛੇ ਫਰਵਰੀ ਨੂੰ, ਤੇ ਪਿਛਲੇ ਲਗਭਗ ਤੇਰਾਂ ਚੌਦਾਂ ਦਿਨਾਂ ਤੋਂ ਮੈਂ ਹਰ ਪਿੰਡ ਵਿੱਚ, ਹਰ ਵਾਰਡ 'ਚ ਜਾ ਰਿਹਾ। ਸੌ ਦੇ ਲਗਭਗ ਜਿਹੜੇ ਕੈਂਪ ਹੈ ਉਹ ਮੁਕੰਮਲ ਹੋ ਗਏ ਨੇ ਤੇ ਲਗਭਗ ਵੀਹ ਹਜ਼ਾਰ ਤੋਂ ਵੱਧ ਜਿਹੜੇ ਹਲਕੇ ਦੇ ਵੋਟਰਸ ਨੇ, ਲੋਕ ਨੇ, ਉਹਨੇ ਇਹਨਾਂ ਕੈਂਪਾਂ 'ਚ ਸ਼ਿਰਕਤ ਕੀਤੀ ਹੈ। ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ, ਜਿਵੇਂ ਬਹੁਤ ਛੋਟੇ ਬੱਚਿਆਂ ਦੇ, ਬਜ਼ੁਰਗਾਂ ਦੇ ਆਧਾਰ ਕਾਰਡ ਦੀ ਕਰੈਕਸ਼ਨ ਹੈ, ਉਹ ਪਿੰਡਾਂ 'ਚ ਹੀ ਹੋ ਗਈ। ਬਹੁਤ ਸਾਰੀ ਸਰਕਾਰ ਦੀ ਸਕੀਮਾਂ ਦਾ ਉਹਨਾਂ ਨੂੰ ਪਤਾ ਲੱਗਿਆ ਕਿ ਅਲਟਰਾਸਾਊਂਡ ਤੱਕ ਹੁਣ ਹੋਣ ਲੱਗ ਗਈ ਹੈ, ਆਮ ਆਦਮੀ ਕਲੀਨਿਕਾਂ ਬਾਰੇ ਪਤਾ ਲੱਗਿਆ, ਪਿੰਡਾਂ ਦੀ ਸਮੱਸਿਆ ਨੂੰ ਜਿਹੜਾ ਫਸਟ ਹੈਂਡ ਜਾਣਨ ਦਾ ਮੌਕਾ ਮਿਲਦਾ ਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਮੁਹਿੰਮ ਹੈ। ਹੁਣ ਇਸ ਤੋਂ ਬਾਅਦ ਬਹੁਤ ਜਲਦੀ ਅਸੀਂ ਜਿਹੜੇ ਜਿਹੜੇ ਕੰਮ ਪਿੰਡਾਂ ਦੇ ਅਵਾਰਡਾਂ ਦੇ ਆਏ ਨੇ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਡਿਲੀਵਰ ਕਰਕੇ, ਤਾਂ ਕਿ ਲੋਕਾਂ ਨੂੰ ਲੱਗੇ ਕਿ ਵਾਕਈ ਜਿਹੜਾ ਹੈ, ਜਿਹੜੀ ਇਹ ਸਰਕਾਰ ਹੈ, ਉਹਨਾਂ ਵੱਲੋਂ ਚੁਣੀ ਹੋਈ ਸਰਕਾਰ ਹੈ ਤੇ ਉਹਨਾਂ ਦੇ ਲਈ ਦਿਨ ਰਾਤ ਕੰਮ ਕਰ ਰਹੀ ਹੈ।
ਬੈਂਸ ਸਾਹਿਬ, ਐਜੂਕੇਸ਼ਨ ਤੁਸੀਂ।
ਕੋਈ ਇੱਦਾਂ ਦਾ ਫੈਸਲਾ ਲਿਆ ਜਾਂਦਾ ਜੋ ਲੋਕ ਪੱਖੀ ਹੋਵੇ, ਜੋ ਪੰਜਾਬ ਪੱਖੀ ਹੋਵੇ, ਜੋ ਆਮ ਜਨਜੀਵਨ ਦੇ ਜ਼ਿੰਦਗੀ ਦੇ ਵਿੱਚ ਰਾਹਤ ਦੇ ਸਕੇ। ਕੁਛ ਇੱਦਾਂ ਦੇ ਵੱਡੇ ਕੰਮ ਜਿਨ੍ਹਾਂ ਨੇ ਆਮ ਲੋਕਾਂ ਦੇ ਜੀਵਨ ਤੇ ਵੱਡਾ ਪ੍ਰਭਾਵ ਪਾਇਆ, ਉਹ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ। ਨੰਬਰ ਇੱਕ, ਅੱਜ ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਨੱਬੇ ਬਾਨਵੇਂ ਘਰਾਂ ਦੇ ਬਿਜਲੀ ਦਾ ਬਿੱਲ ਟੋਟਲ ਜ਼ੀਰੋ ਹੈ, ਇੱਕ ਰੁਪਿਆ ਵੀ ਬਿਜਲੀ ਦਾ ਬਿੱਲ ਨਹੀਂ ਆਉਂਦਾ। ਤੁਸੀਂ ਆਪ ਸੋਚ ਕੇ ਵੇਖ ਲਿਓ, ਡੇਢ ਸਾਲ ਹੋ ਗਿਆ ਹੋਊਗਾ, ਡੇਢ ਸਾਲ, ਕਿ ਆਖਰੀ ਵਾਰੀ ਬਿੱਲ ਕਦੋਂ ਭਰਿਆ ਸੀ। ਸਹੀ ਕਹਿ ਰਿਹਾ ਤਾਂ ਤਾੜੀਆਂ ਮਾਰੋ, ਏਦਾਂ ਹੀ ਨਹੀਂ। ਮੈਂ ਤਾਂ ਉਹਦੇ ਇਕੱਠ ਚੋਂ ਇੱਕ ਬਜ਼ੁਰਗ ਖੜਾ ਹੋ ਗਿਆ, ਕਹਿੰਦੇ ਜੀ, ਕਹਿੰਦਾ ਪੁੱਤਰਾ ਵਾਕਈ ਸਹੀ ਗੱਲ ਆ, ਹੁਣ ਤਾਂ ਕਹਿੰਦਾ ਮੈਂ ਬਿੱਲ ਕਦੀ ਦੇਖਿਆ ਹੀ ਨਹੀਂ ਯਾਰ। ਕਹਿੰਦਾ ਵਰਨਾ ਜਦੋਂ ਬਿੱਲ ਆਉਂਦਾ ਸੀ ਵਕਤ ਪੈ ਜਾਂਦਾ ਸੀ ਸਾਰੇ ਘਰ ਨੂੰ, ਤੇ ਕਹਿੰਦੇ ਹੁਣ ਤਾਂ ਯਾਰ ਉਹਦੀ ਸ਼ਕਲ ਵੀ ਨਹੀਂ ਦੇਖੀ, ਸਾਂਭ ਕੇ ਵੀ ਨਹੀਂ ਰੱਖਿਆ। ਨੰਗਲ ਸ਼ਹਿਰ ਦੇ ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, Shivalik model senior secondary school ਦੇ ਸਾਰੇ ਸਮੁੱਚਾ ਸਟਾਫ, ਪ੍ਰਿੰਸੀਪਲ ਸਾਹਿਬਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਹੈ ਜੀ, ਤੁਸੀਂ ਆਪ ਸਭ ਦੇ ਸਹਿਯੋਗ ਸਦਕਾ, ਆਪ ਸਭ ਦੇ ਆਸ਼ੀਸ਼ ਅਸ਼ੀਸ਼ਾਂ ਸਦਕਾ, ਦੁਆਵਾਂ ਸਦਕਾ ਅੱਜ ਮੈਂ ਜੋ ਕੁਝ ਵੀ ਹਾਂ, ਜਿਸ ਵੀ ਮੁਕਾਮ ਤੇ ਪਹੁੰਚਿਆ, ਉਹ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ।
ਸਾਰਿਆਂ ਅੱਗੇ ਬੇਨਤੀ ਕਰਾਂਗਾ ਕਿ ਜਦੋਂ ਬੈਂਸ ਸਾਹਿਬ ਆਉਣਗੇ ਤਾਂ ਆਪਾਂ ਉਹਨਾਂ ਦਾ ਖੜਾ ਹੋ ਕੇ ਤਾਲੀਆਂ ਦੇ ਨਾਲ ਬੈਂਸ ਸਾਹਿਬ ਦਾ ਆਪਾਂ ਨਿੱਘਾ ਸਵਾਗਤ। ਮੈਨੂੰ ਲੱਗਦਾ ਕਿ ਬੈਂਸ ਸਾਹਿਬ ਬੈਂਸ ਸਾਹਿਬ ਜਿਹੜੇ ਆ, ਉਹ ਆ ਚੁੱਕੇ ਨੇ।
ਉਹ ਜਿੰਨੇ ਵੀ ਪੈਸੇ ਬਿਜਲੀ ਤੋਂ ਬਚਣਗੇ, ਉਹ ਆਪਣੇ ਬੱਚਿਆਂ ਤੇ, ਆਪਣੇ ਬਜ਼ੁਰਗਾਂ ਤੇ, ਆਪਣੇ ਕਬੀਲਦਾਰੀ ਤੇ ਲਾਉਣਗੇ।
ਇਹਦੇ ਨਾਲ ਇੱਕ ਸਿੱਧੀ ਰਾਹਤ, ਹਰ ਇੱਕ ਪਰਿਵਾਰ ਨੂੰ ਸਿੱਧੀ ਰਾਹਤ ਹੈ ਸਰਕਾਰ ਦੀ। ਦੇ ਵਿੱਚ ਸਿਕਿਉਰਿਟੀ ਗਾਰਡ ਆ ਜਾਣਗੇ। ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਤੱਕ ਦੇ ਦਿੱਤੇ ਨੇ। ਨੰਗਲ ਦਾ ਗਰਲ ਸੀਨੀਅਰ ਸੈਕੰਡਰੀ ਸਕੂਲ ਹੋਵੇ, ਨੰਗਲ ਦਾ ਬॉय ਸੀਨੀਅਰ ਸੈਕੰਡਰੀ ਸਕੂਲ ਹੋਵੇ, ਤੁਹਾਨੂੰ ਸਿਕਿਉਰਿਟੀ ਗਾਰਡ ਬਾਹਰ ਖੜੇ ਮਿਲਣਗੇ। ਬੀ ਆਰ ਅੰਬੇਦਕਰ ਸਾਹਿਬ ਦੇ ਨਾਮ ਤੇ ਉਸ ਸਕੂਲ ਦਾ ਨਾਮ ਬਦਲਿਆ ਜਾਊਗਾ। ਚੌਦਾਂ ਕਰੋੜ ਰੁਪਇਆ ਉਸ ਸਕੂਲ ਤੇ ਲੱਗਣਾ ਹੈ। ਇੰਡੋਰ ਸਵਿਮਿੰਗ ਪੂਲ ਤੱਕ ਉਸ ਸਕੂਲ ਦੇ ਵਿੱਚ ਹੋਊਗਾ। ਇਸ ਤੋਂ ਇਲਾਵਾ ਸ਼ਿਵਾਲਿਕ ਕਾਲਜ ਦੇ ਵਿੱਚ ਅੱਜ ਕੰਮ ਚੱਲ ਰਿਹਾ। ਨੰਗਲ ਆਈਟੀਆਈ ਦੇ ਵਿੱਚ ਦੋ ਕਰੋੜ ਦੇ ਲਾਗਤ ਦੇ ਨਾਲ ਸੈਂਟਰ ਆਫ ਐਕਸੀਲੈਂਸ ਅਸੀਂ ਉਸ ਆਈਟੀਆਈ ਨੂੰ ਬਣਾਉਣ ਜਾ ਰਹੇ ਹਾਂ ਮਾਰਚ ਦੇ ਪਹਿਲੇ ਹਫ਼ਤੇ 'ਚ।
ਪੰਜਾਬ ਸਰਕਾਰ ਦਾ ਇੱਕ ਵੱਡਾ ਸਿਸਟਮ ਜਿਹੜਾ ਚੱਲਿਆ ਕਿ ਸਰਕਾਰ ਲੋਕਾਂ ਦੇ ਦੁਆਰ। ਇਹਦਾ ਮਤਲਬ ਜਿਹੜੇ ਲੋਕਾਂ ਦੇ ਦਫ਼ਤਰਾਂ ਵਿੱਚ ਜਾ ਕੇ ਟਾਈਮ ਭੰਨਣਾ ਪੈਂਦਾ ਸੀ, ਦਿਨ ਫੁੱਟਦਾ ਸੀ, ਫਿਰ ਦੁਬਾਰਾ ਫਿਰ ਚੱਕਰ ਲਾਣੇ ਪੈਂਦੇ ਸੀ, ਉਹ ਲੋਕਾਂ ਦਾ ਸਮਾਂ ਵੀ ਬਚਿਆ ਹੈ। ਸਰਕਾਰ ਦੇ ਸਾਰੇ ਇੰਪਲਾਈਜ਼ ਜਿੰਨੇ ਵੀ ਰਿਲੇਟਡ ਡਿਪਾਰਟਮੈਂਟ ਦੇ ਆ, ਉਹ ਲੋਕਾਂ ਦੇ ਵਿੱਚ ਜਾ ਕੇ ਦਰਬਾਰ ਦੇ ਵਿੱਚ ਕੈਂਪ ਲਾਉਂਦੇ ਨੇ, ਜਿਹਦਾ ਬਹੁਤ ਜ਼ਿਆਦਾ ਫਾਇਦਾ ਜਿਹੜਾ ਹੈਗਾ ਉਹ ਆਮ ਪਬਲਿਕ ਨੂੰ ਹੋ ਰਿਹਾ। ਤੁਸੀਂ ਵੀ ਦੇਖਿਆ ਹੋਣਾ, ਬੈਂਸ ਸਾਹਿਬ ਨੇ ਸਾਡੇ ਹਲਕੇ ਦੇ ਵਿੱਚ ਲਗਭਗ ਸੌ ਤੋਂ ਵੱਧ ਜਿਹੜੇ ਆ ਉਹ ਕੈਂਪ ਲਗਾਏ ਨੇ ਔਰ ਲੋਕਾਂ ਦੀਆਂ ਜ਼ਰੂਰਤਾਂ ਜਿੰਨੀਆਂ ਵੀ ਸੀ, ਜਿੱਥੇ ਜਿੱਥੇ ਕਿਸੇ ਦੀ ਪਰਸਨਲ ਪ੍ਰੋਬਲਮ ਸੀ, ਕਿਸੇ ਦੀ ਸਰਟੀਫਿਕੇਟ ਦੀ ਪ੍ਰੋਬਲਮ ਸੀ, ਕਿਸੇ ਨੂੰ ਲੋਕਲ ਆਪਣੇ ਪਿੰਡ ਦੀ ਪ੍ਰੋਬਲਮ ਸੀ, ਨਗਰ ਕੌਂਸਲ ਵਿੱਚ ਕਮੇਟੀ ਦੀ ਪ੍ਰੋਬਲਮ ਸੀ, ਉਹ ਸਾਰੀਆਂ ਦੱਸਣ ਦੇ ਨਾਲ ਉੱਥੋਂ ਜਿਹੜੇ ਮੌਜੂਦਾ ਅਫਸਰ ਸੀ ਉੱਥੇ ਹੁੰਦੇ ਸੀ, ਉਹਨਾਂ ਨੂੰ ਤੁਰੰਤ ਨਾਲ ਦੀ ਨਾਲ ਆਰਡਰ ਕਰ ਦਿੱਤਾ ਜਾਂਦਾ ਸੀ। ਜਿਹੜਾ ਕੋਈ ਵੱਡਾ ਕੰਮ ਸੀ ਉਹਨੂੰ ਥੋੜ੍ਹਾ ਹੋਰ ਸਮਾਂ ਦੇ ਕੇ ਕਿ ਉਹ ਕਾਫੀ ਜ਼ਿਆਦਾ ਜਿਹੜੇ ਮਸਲੇ ਉਹ ਹੱਲ ਹੋਏ ਆ ਔਰ ਲੋਕਾਂ ਤੋਂ ਪੁੱਛ ਸਕਦੇ ਤੁਸੀਂ ਸਰ।
ਸਰ, ਇਸ ਤੋਂ ਇਲਾਵਾ ਇੱਕ ਬਰਾਰੀ ਤੇ ਪੁਲ ਬਣਾਇਆ ਸੀਗਾ। ਨਾਮ ਬੋਲੋ।
ਸਰੋਜ ਬਾਲਾ ਜੀ।
ਸਰੋਜ ਜੀ, ਦੱਸੋ, ਇਹ ਅੱਜ ਕੈਂਪ ਚ ਆਏ ਹੋ, ਕਿਆ ਸਮੱਸਿਆ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਆਓਗੇ ਮੰਤਰੀ ਸਾਹਿਬ ਤਾਂ ਤੁਹਾਡੀ ਸਮੱਸਿਆ ਹੱਲ ਹੋਊਗੀ?
ਦੇਖੋ ਜੀ, ਹਾਂਜੀ ਹਾਂਜੀ, ਜ਼ਰੂਰ ਹੋਊਗੀ ਜੀ।
ਸਮੱਸਿਆ ਕੀ ਹੈ?
ਹਾਂਜੀ, ਦੇਖੋ ਜੀ, ਸਾਨੂੰ ਚੋਪੜਾ ਜੀ ਖਾਟੂ ਸ਼ਾਮ ਲੈ ਕੇ ਗਏ, ਸਾਡੀ ਯਾਤਰਾ ਬਹੁਤ ਵਧੀਆ ਰਹੀ ਹੈ, ਹੈ ਨਾ ਜੀ। ਹੁਣ ਅਸੀਂ ਅੱਗੇ ਤੋਂ ਵੀ ਇਹ ਕਹਿੰਦੇ ਹਾਂ ਵੀ ਸਾਨੂੰ ਚਾਰ ਧਾਮ ਦੀ ਯਾਤਰਾ ਕਰਾਈ ਜਾਏ।
ਕਰਾਈ ਜਾਏ।
ਤੁਸੀਂ ਇਸ ਮੰਗ ਨੂੰ ਲੈ ਕੇ ਆਏ ਹੋ?
ਹਾਂਜੀ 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 ਹਾਂਜੀ। ਬਾਕੀ ਹੋਰ ਇਹ ਹੈ ਜੀ ਵੀ ਸਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਜਾਣ
ਮਾਫ ਕੀਤੇ ਜਾਣ।
माफ़ कर जाए।
ਪੀ ਐਨ ਐਫ ਸੀ ਕਲੋਨੀ ਦੇ।
हाँ जी, हाँ जी। और हमारे पास यही सुनवाई है कि हमारा
ਹਾਂਜੀ, ਹੈ ਨਾ। ਹਾਂ ਹਾਂ।
ਤੇ ਜਿਹੜੇ ਕੈਂਪ ਲੱਗ ਰਹੇ ਆ, ਕੈਂਪਾਂ ਦਾ ਇਹ ਵਧੀਆ ਲੱਗ ਰਿਹਾ ਤਾਂ ਕੈਂਪ
अच्छा जल्दी से जल्दी ये काम हो जाए।
ਹਾਂਜੀ, ਬਹੁਤ
हाँ हाँ
ਹੋਣੇ ਚਾਹੀਦੇ, ਸਰਕਾਰ ਦਾ
ਵਧੀਆ ਕੈਂਪ।
जी, हाँ जी।
ਹਾਂਜੀ
ਵਧੀਆ ਉਪਰਾਲਾ ਹੈ।
हाँ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੁਣ ਬੋਲੋ ਵੀ ਜਿਹੜੇ ਕੈਂਪ ਲੱਗ ਰਹੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ ਲੱਗ ਰਿਹਾ।
ਹਾਂਜੀ, ਕੈਂਪ ਬਹੁਤ ਵਧੀਆ ਲੱਗ ਰਿਹਾ।
ਥੋੜ੍ਹਾ
ਹਾਂ।
ਬਾਕੀ ਇਹੀ ਸਾਡੀ ਬਿਜਲੀ ਦਾ ਬਿੱਲ ਪੀ ਐਨ ਐਫ ਸੀ ਨੇ ਮਾਫ ਕੀਤਾ ਜਾਏ।
हाँ जी, हाँ जी, माफ़ किया जाए।
ਬਾਕੀ ਸਾਡੀ ਅਗਲੀ ਯਾਤਰਾ
बाकी ये प्रोग्राम इतना अच्छा चल रहा है इनका, बहुत अच्छा प्रोग्राम कि बुजुर्गों को सबको यात्रा करवा रहे हैं, बहुत अच्छी बात है ये।
ਹਾਂਜੀ ਹਾਂਜੀ ਹਾਂਜੀ।
और बहुत बहुत धन्यवाद, शुक्रिया अदा इनका। और हमें भी और कहीं भी यात्रा करवा, खाटू श्याम की करवा दिया, वृंदावन की भी करा दे।
ਅਯੋਧਿਆ ਕੀ ਵੀ ਕਰਾ ਦੇ।
यही हमारी मंशा है कि हमें भी बुजुर्गों को थोड़ी यात्रा हो जाए। और
ਓਕੇ ਜੀ।
हाँ, हम हमने पहली बार ये यात्रा की है पंजाब, ठीक है।
मंत्री जी का बार बार धन्यवाद। हाँ जी।
ਹਾਂ, ਨਾਮ ਬੋਲੋ, ਨਾਮ ਬੋਲੋ।
ਊਸ਼ਾ ਰਾਣੀ।
ਊਸ਼ਾ, ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਅਸੀਂ ਨਾ ਅ, ਚੋਪ- ਚੋਪੜਾ ਜੀ ਦੇ ਥਰੂ ਖਾਟੂ ਸ਼ਾਮ ਦੀ ਯਾਤਰਾ ਕੀਤੀ, ਬਹੁਤ ਅੱਛੇ ਰਹੇ, ਬਹੁਤ ਅੱਛਾ ਇੰਤਜ਼ਾਮ ਥਾ। ਤੋ ਅਸੀਂ ਚਾਹੁੰਦੇ ਵੀ ਸਾਨੂੰ ਅੱਗੇ ਯਾਤਰਾ ਕਰਵਾਈ ਜਾਏ।
ਹਾਂਜੀ,
ਪੰਜਾਹ ਸਾਲ ਸੇ ਹਮ- ਸਾਨੂੰ ਕਿਸੇ ਨੇ ਯਾਤਰਾ ਨਹੀਂ ਕਰਵਾਈ ਹੈ।
ਠੀਕ ਹੈ ਜੀ।
ਹਾਂ, ਬੈਂਸ ਜੀ ਕਾ ਬੜੀ ਮਿਹਰਬਾਨੀ।
ਨਾਲ ਸਾਡਾ ਬਿਜਲੀ ਦਾ ਪੀ ਐਨ ਐਫ ਸੀ ਦਾ ਬਿੱਲ ਮਾਫ ਕੀਤਾ ਜਾਏ।
उनका बहुत बहुत धन्यवाद होगा, शुक्रिया अदा बहुत बहुत उनका कि हमारी विनती बस इतनी सुन लें।
बहुत धन्यवाद जी।
ਠੀਕ ਹੈ, ਬਿਜਲੀ ਬਿੱਲ ਮਾਫ।
हाँ, बिजली बिल माफ हो जाए हमारे।
ਬਿੱਲ ਮਾਫ ਨਾ ਹੋ ਚਾਹੇ ਯਾਤਰਾ ਜ਼ਰੂਰ ਹੋ।
ਹਾਂ, ਯਾਤਰਾ ਨਾਲ ਸਾਨੂੰ ਚਾਰ ਧਾਮ।
ਕੈਂਪ ਲੱਗ ਰਿਹਾ, ਮੰਤਰੀ ਸਾਹਿਬ ਆ ਰਹੇ ਆ, ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦਾ ਲੋਕਾਂ ਨੂੰ ਇਹਨਾਂ ਕੈਂਪਾਂ ਦਾ ਫਾਇਦਾ ਹੋ ਰਿਹਾ?
ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਪੰਜਾਬ ਸਰਕਾਰ ਦੁਆਰਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੁਆਰਾ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ। ਉਸ ਕੜੀ ਦੇ ਤਹਿਤ ਸਾਡੇ ਹਲਕੇ ਦੇ ਵਿੱਚ ਵੀ ਅੱਜ ਵਾਰਡ ਨੰਬਰ ਬਾਰਾਂ ਸੋਲਾਂ ਦੇ ਵਿੱਚ ਇੱਥੇ ਸ਼ਿਵਾਲਿਕ ਸਕੂਲ ਦੇ ਵਿੱਚ ਪ੍ਰੋਗਰਾਮ ਰੱਖਿਆ ਹੈ, ਜਿਹਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਅਤੇ ਸਿੱਖਿਆ ਮੰਤਰੀ ਐਡਵੋਕੇਟ ਹਰਜੋਤ ਸਿੰਘ ਬੈਂਸ ਜੀ ਖੁਦ ਮੌਜੂਦ ਹੁੰਦੇ ਹੈ, ਸਾਰੇ ਡਿਪਾਰਟਮੈਂਟ ਦੇ ਅਧਿਕਾਰੀ ਮੌਜੂਦ ਹੁੰਦੇ ਹੈ। ਲੋਕਾਂ ਦੀ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾਂਦਾ ਹੈ ਤਾਂ ਕਿ ਲੋਕੀ ਲਾਈਨਾਂ ਤੋਂ ਬਚਣ, ਖੱਜਲ ਖੁਆਰੀ ਤੋਂ ਬਚਣ।
ਚੋਪੜਾ ਜੀ, ਇੱਕ ਦੇਖਿਆ ਗਿਆ ਮੰਤਰੀ ਸਾਹਿਬ ਆਉਂਦੇ ਆ, ਜਿਹੜੇ ਕੈਂਪ ਦੇ ਵਿੱਚ ਅਧਿਕਾਰੀ ਆਉਂਦੇ ਉਹ ਬੈਠਦੇ ਆਪਣੀ ਸੀਟਾਂ ਤੇ, ਮੰਤਰੀ ਸਾਹਿਬ ਜਾਂਦੇ ਨਾਲ ਹੀ ਉਹ ਵੀ ਉੱਠ ਜਾਂਦੇ।
ਨਹੀਂ, ਐਸੇ ਨਹੀਂ, ਕਿਤੇ ਹੋ ਸਕਦਾ ਵੀ ਜਿਹੜੇ ਬੰਦੇ ਆਏ ਹੁੰਦੇ ਉਹਨਾਂ ਦਾ ਕੰਮ ਨਿਪਟਾ ਕੇ ਹੀ ਜਾਂਦੇ ਆ। ਵੈਸੇ ਜਿਹੜੇ ਆਪਣੀ ਸ਼ਿਕਾਇਤ ਲੈ ਕੇ ਕੰਮ ਕਰ ਕੰਮ ਕਰਵਾਉਣ ਵਾਸਤੇ ਆਏ ਹੁੰਦੇ ਆ, ਜਦੋਂ ਅਗਰ ਉਹਨਾਂ ਦਾ ਕੰਮ ਖਤਮ ਹੋ ਜਾਂਦਾ ਤੇ ਉਹ ਦੋ ਘੰਟੇ ਤੋਂ ਬਾਅਦ ਕਿਸੇ ਦੂਸਰੀ ਜਗ੍ਹਾ ਪ੍ਰੋਗਰਾਮ ਦਿੱਤਾ ਹੁੰਦਾ, ਉੱਥੇ ਜਾਣਾ ਹੁੰਦਾ। ਅਦਰਵਾਈਜ਼ ਐਸੇ ਨਹੀਂ ਵੀ ਕੋਈ ਲਾਈਨ ਵਿੱਚ ਖੜ੍ਹੇ ਹੈ ਜਾਂ ਕੰਮ ਪੈਂਡਿੰਗ ਤੋਂ ਉੱਠ ਕੇ ਚਲੇ ਜਾਂਦੇ ਆ, ਐਸੀ ਗੱਲ ਨਹੀਂ ਹੈ। ਠੀਕ ਹੈ ਜੀ। ਤੇ ਇੱਥੇ ਵੀ ਅੱਜ ਇਹ ਪ੍ਰੋਗਰਾਮ ਹੈ, ਮੰਤਰੀ ਸਾਹਿਬ ਖੁਦ ਮੌਜੂਦ ਇੱਥੇ ਰਹਿਣਗੇ, ਲੋਕਲ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਦਾ ਨਿਪਟਾਰਾ ਕਰਨਗੇ ਜੀ।
nangal ਵਿੱਚ ਕਿੰਨੇ ਪ੍ਰੋਗਰਾਮ ਹੈ ਅੱਜ?
ਵਰਮਾ ਜੀ ਨੂੰ
ਅੱਜ ਚਾਰ ਪ੍ਰੋਗਰਾਮ ਹੈ ਜੀ, ਵਾਰਡ ਨੰਬਰ ਤੇਰਾਂ ਦੇ ਵਿੱਚ, ਵਾਰਡ ਨੰਬਰ ਚੌਦਾਂ ਦੇ ਵਿੱਚ ਤੇ ਵਾਰਡ ਨੰਬਰ ਪੰਦਰਾਂ ਫਾਰਮੇਸੀ ਕਾਲਜ ਮੋਜੋਵਾਲ ਹੈ ਔਰ ਅੱਜ ਇੱਥੇ ਹੈ ਸੋਲਾਂ ਨੰਬਰ ਦੇ ਵਿੱਚ ਹੈ। ਚਾਰ ਜਗ੍ਹਾ ਤੇ ਪ੍ਰੋਗਰਾਮ।
ਵਰਮਾ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਮੌਕੇ ਤੇ ਪਹੁੰਚੇ ਹੋਏ ਹੋ ਮੰਤਰੀ ਸਾਹਿਬ ਦੇ ਸਵਾਗਤ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਔਰ ਆਪਕੇ ਦੁਆਰ ਇਹ ਪ੍ਰੋਗਰਾਮ ਹੈ ਜਿਹੜਾ ਸਾਡੇ nangal ਦੇ ਵਿੱਚ ਕਾਫੀ ਆਮ ਜਨਤਾ ਦੇ ਵਿੱਚ ਇਸ ਪ੍ਰੋਗਰਾਮ ਦੀ ਕਾਫੀ ਪ੍ਰਸ਼ੰਸਾ ਹੈ ਔਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਉਹਨਾਂ ਨੇ ਜੋ ਸੋਚਿਆ ਤਾਂ ਵੋਟ ਕਰਨ ਵੇਲੇ ਉਹਨਾਂ ਦੀ ਉਹ ਜਿਹੜੀ ਮਨੋਕਾਮਨਾ ਹੈ, ਉਹ ਕਹਿ ਲਓ ਕਿ ਦਿਲ ਦੀ ਇੱਛਾ ਜਿਹੜੀ ਉਹ ਇਸ ਟਾਈਮ ਪੂਰੀ ਹੈ ਔਰ ਸਰਕਾਰ ਆਪ ਘਰ ਘਰ ਆ ਕੇ ਲੋਕਾਂ ਦੇ ਜਿਹੜੇ ਕੰਮ ਹੈ ਉਹ ਕਰ ਰਹੀ ਹੈ।
ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਫਾਇਦਾ ਹੋ ਰਿਹਾ ਇਸ ਕੈਂਪਾਂ ਦਾ?
ਹਾਂਜੀ, ਬਹੁਤ ਜ਼ਿਆਦਾ ਜੀ। ਹਰੇਕ ਵਾਰਡ ਦੇ ਵਿੱਚ ਆਪਾਂ ਖੁਦ ਮੈਂ ਵੀ ਜਾ ਰਿਹਾ ਪ੍ਰੋਗਰਾਮ ਦੇ ਵਿੱਚ ਔਰ ਦੇਖ ਰਿਹਾ ਕਿ ਕਾਫੀ ਲੋਕ ਹੈ ਜਿਹੜੇ ਇਸ ਕੈਂਪ ਦਾ ਫਾਇਦਾ ਲੈ ਰਹੇ ਆ।